ਬੱਚਿਆਂ ਨੂੰ ਪਤਾ ਇਸ ਚੀਜ਼ ਦਾ ਵੀ ਇਹ ਮਿੱਟੀ ਕਿੱਥੇ ਜਾ ਰਹੀ, ਕਿੱਥੇ ਨਹੀਂ?
ਉਹਨਾਂ ਨੂੰ ਪਤਾ ਹੈ ਕਿ ਬਾਰਡਰ ਤੇ ਜਾ ਰਹੀ ਹੈ, ਪਾਣੀ ਆਣਾ ਹੈ ਤੇ ਆਪਾਂ ਬਚਾਉਣਾ ਹੈ ਪਾਣੀ ਨੂੰ।
ਅੱਛਾ, ਹੂੰ ਆ ਤੁਸੀਂ ਕਟੋਰੀ ਨਾਲ ਬੋਰੀ ਭਰ ਰਹੇ ਹੋ, ਕੀ ਕੀ ਚੱਕਰ ਕੀ ਹੈ, ਕੀ ਹੋਇਆ ਕੀ ਹੈ, ਕਿਉਂ ਮਿੱਟੀ ਕਿਉਂ ਭਰ ਰਹੇ ਹੋ?
ਸੇਵਾ ਕਰ ਰਹੇ ਨੇ।
ਪਾਣੀ ਆਇਆ ਰੋਕ ਰੋਕਣ ਵਾਸਤੇ।
ਅੱਛਾ, ਪਾਣੀ ਨੂੰ ਰੋਕਣ ਵਾਸਤੇ।
ਸਵੇਰ ਤੋਂ ਲੱਗੇ ਨਾ ਬੱਚੇ ਤਾਂ ਇੰਨਾ ਉਤਸ਼ਾਹ ਹੈ ਨਾ, ਫੋਨ ਛੱਡਦੇ ਉਹਨਾਂ ਨੇ।
ਅੱਛਾ,
ਅਗਰ ਇਹ ਸੇਵਾ ਚੱਲ ਰਹੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਤਾਂ ਕੋਈ ਅਹਿਸਾਨ ਨਹੀਂ ਕਰ ਰਿਹਾ ਕੋਈ ਕਿਸੇ ਦੇ, ਸਾਡੇ ਹੀ ਭਰਾ ਹੈ ਜਿਹੜੇ ਬੰਨਾਂ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈ।
ਜੀ। ਹਰ ਕੋਈ ਲੱਗਾ ਹੋਇਆ, ਚਾਹੇ ਕੋਈ ਸ਼ਹਿਰੀ ਹੋਵੇ, ਚਾਹੇ ਕੋਈ ਪਿੰਡ ਦਾ ਹੋਵੇ, ਚਾਹੇ ਕੋਈ ਕਸਬੇ ਦਾ ਹੋਵੇ, ਉਹ ਇਹਨਾਂ ਗੱਟੂਆਂ ਨੂੰ ਭਰ ਭਰ ਕੇ ਉਹਨਾਂ ਬੰਨਾਂ ਤੱਕ ਪਹੁੰਚਾਉਣ ਦੇ ਲਈ ਕਿ ਫਿਰੋਜ਼ਪੁਰ ਨੂੰ, ਇਲਾਕੇ ਨੂੰ, ਪੰਜਾਬ ਨੂੰ ਬਚਾਇਆ ਜਾ ਸਕੇ।
ਕਿ ਇਹ ਨਹੀਂ ਹੈ ਕਿ ਅਸੀਂ ਕਿਸੇ ਹੋਰ ਲਈ ਕਰ ਰਹੇ ਹਾਂ, ਇੱਦਾਂ ਲੱਗ ਰਿਹਾ ਅਸੀਂ ਆਪਣੇ ਲਈ ਹੀ ਕਰ ਰਹੇ ਹਾਂ, ਆਪਣੇ ਹੀ ਪਰਿਵਾਰ ਨੂੰ ਬਚਾਉਣ ਲਈ ਕਰ ਰਹੇ ਹਾਂ, ਆਪਣੇ ਹੀ ਪੰਜਾਬ ਨੂੰ ਬਚਾਉਣ ਲਈ ਕਰ ਰਹੇ ਹਾਂ। ਪਰ ਅਰਦਾਸ ਹੈ ਕਿ ਇੱਦਾਂ ਦੀ ਆਪਦਾ ਕਿਸੇ ਤੇ ਨਾ ਆਵੇ।
ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੀ ਲੋਕ ਹੜ੍ਹ ਪੀੜਤਾਂ ਦਾ ਸਾਥ ਦੇ ਰਹੇ ਨੇ। ਆ ਤਸਵੀਰ ਵਾਕਿਆ ਹੀ ਦੇਖਣ ਵਾਲੀ ਆ ਕਿ ਇੱਥੇ ਬੀਬੀਆਂ, ਬੱਚੇ, ਕੋਈ ਵੀ ਇੱਥੇ ਗੱਟੂ ਭਰ ਭਰ ਕੇ ਹੜ੍ਹ ਪੀੜਤਾਂ ਲਈ ਲੈ ਕੇ ਜਾ ਰਹੇ ਨੇ। ਛੋਟੇ ਛੋਟੇ ਬੱਚੇ ਕਟੋਰੀਆਂ ਦੇ ਨਾਲ ਜਿਹੜੇ ਗੱਟੂ ਭਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਣੀ ਕਿ ਇਹਨੂੰ ਦੇਖਿਆ ਜਾ ਸਕਦਾ ਹੈ ਵਾਕਿਆ ਹੀ ਇਹ ਇਨਸਾਨੀਅਤ ਦਾ ਫਰਜ਼ ਨਿਭਾਇਆ ਜਾ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ, ਚਾਰੇ ਪਾਸੇ ਸੇਵਾ ਲਗਾਤਾਰ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ, ਕਿਉਂਕਿ ਬੰਨਾਂ ਦਾ ਜਦੋਂ ਦਾ ਖਤਰਾ ਲੱਗਿਆ ਟੁੱਟਣ ਦਾ, ਉਦੋਂ ਦਾ ਹਰ ਕੋਈ ਲੱਗਾ ਹੋਇਆ, ਚਾਹੇ ਕੋਈ ਸ਼ਹਿਰੀ ਹੋਵੇ, ਚਾਹੇ ਕੋਈ ਪਿੰਡ ਦਾ ਹੋਵੇ, ਚਾਹੇ ਕੋਈ ਕਸਬੇ ਦਾ ਹੋਵੇ, ਉਹ ਇਹਨਾਂ ਗੱਟੂਆਂ ਨੂੰ ਭਰ ਭਰ ਕੇ ਉਹਨਾਂ ਬੰਨਾਂ ਤੱਕ ਪਹੁੰਚਾਉਣ ਦੇ ਲਈ ਕਿ ਫਿਰੋਜ਼ਪੁਰ ਨੂੰ, ਇਲਾਕੇ ਨੂੰ, ਪੰਜਾਬ ਨੂੰ ਬਚਾਇਆ ਜਾ ਸਕੇ। ਕਈ ਟਰਾਲੀਆਂ ਇੱਥੋਂ ਭਰ ਭਰ ਕੇ ਜਾ ਚੁੱਕੀਆਂ ਨੇ, ਜਿਹਦੇ ਜੋ ਕਿ ਮਿੱਟੀ ਬੰਨ ਦੇ ਉੱਪਰ ਲਗਾਤਾਰ ਪਹੁੰਚ ਰਹੀ ਆ। ਬਾਕੀ ਗੱਲਬਾਤ ਵੀ ਕਰ ਲੈਂਦੇ ਆ। ਕਦੋਂ ਕਦੇ ਲੱਗੇ ਜੀ?
ਅਸੀਂ ਸਵੇਰੇ ਪੰਜ ਵਜੇ ਤੇ ਲੱਗੇ ਹੋਏ ਨੇ, ਬੱਚੇ ਨਾਲ ਲੱਗੇ ਹੋਏ, ਆਧੀ ਟੀਮ ਤੇ ਚਲੀ ਗਈ ਘਰ।
ਅੱਛਾ, ਬੱਚੇ ਵੀ ਨਾਲ ਲੱਗੇ ਹੋਏ ਨੇ।
ਸਵੇਰ ਤੋਂ ਲੱਗੇ ਨਾ, ਬੱਚਿਆਂ ਦਾ ਇੰਨਾ ਉਤਸ਼ਾਹ ਹੈ ਨਾ, ਫੋਨ ਛੱਡਦੇ ਉਹਨਾਂ ਨੇ, ਬੱਚਿਆਂ ਨੇ ਫੋਨ ਛੱਡਤੇ।
ਅੱਛਾ, ਹੂੰ ਅੱਛਾ, ਓਕੇ।
ਇੰਨਾ ਦਿਲ ਖੁਸ਼ ਹੈ ਕਿ ਬੱਚਿਆਂ ਦੇ ਹੱਥੋਂ ਫੋਨ ਕੇ ਸੇਵਾ ਸੇਵਾ 'ਚ ਲੱਗੇ ਬੱਚੇ, ਇੰਨਾ ਦਿਲ ਖੁਸ਼।
ਹਾਂ, ਬੱਚਿਆਂ ਨੂੰ ਬੱਚਿਆਂ ਨੂੰ ਪਤਾ ਇਸ ਚੀਜ਼ ਦਾ ਵੀ ਇਹ ਮਿੱਟੀ ਕਿੱਥੇ ਜਾ ਰਹੀ, ਕਿੱਥੇ ਨਹੀਂ?
ਉਹਨਾਂ ਨੂੰ ਪਤਾ ਹੈ ਕਿ ਬਾਰਡਰ ਤੇ ਜਾ ਰਹੀ ਹੈ, ਪਾਣੀ ਆਣਾ ਹੈ ਤੇ ਆਪਾਂ ਬਚਾਉਣਾ ਹੈ ਪਾਣੀ ਨੂੰ, ਕਿ ਆਪਾਂ ਆਪਣੇ ਘਰ ਨਾ ਡੁੱਬ ਜਾਣ, ਆਪਣਾ ਪਰਿਵਾਰ ਨਾ ਡੁੱਬ ਜਾਣ।
ਅੱਛਾ, ਹੂੰ ਹੂੰ ਹੂੰ
ਅਸੀਂ ਮਾਨਵਤਾ ਦੀ ਸੇਵਾ ਵਾਸਤੇ ਅਸੀਂ ਲੱਗੇ ਹੋਏ। ਇਹ ਬੱਚਿਆਂ ਨੂੰ ਸਾਰਾ ਕੁਝ ਪਤਾ ਹੈ, ਇਹ ਸਤਿਗੁਰੂ ਮਾਂ ਦੇ ਬੱਚੇ ਹੈ, ਇਹਨਾਂ ਨੂੰ ਸਾਰਾ ਕੁਝ ਪਤਾ ਹੈ।
ਹੂੰ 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 ਬੇਟਾ ਕੀ ਨਾਮ ਆ?
ਦਿੱਲੀ
ਦਿਲਨੀਤ।
ਆ ਤੁਸੀਂ ਕਟੋਰੀ ਨਾਲ ਬੋਰੀ ਭਰ ਰਹੇ ਹੋ, ਕੀ ਕੀ ਚੱਕਰ ਕੀ ਹੈ, ਕੀ ਹੋਇਆ ਕੀ ਹੈ, ਕਿਉਂ ਮਿੱਟੀ ਕਿਉਂ ਭਰ ਰਹੇ ਹੋ?
ਸੇਵਾ ਕਰ ਰਹੇ ਹਾਂ।
ਬਤਾਓ, ਪਾਣੀ ਆਇਆ?
ਪਾਣੀ ਪਾਣੀ ਆਇਆ ਰੋਕ ਰੋਕਣ ਵਾਸਤੇ।
ਅੱਛਾ, ਪਾਣੀ ਨੂੰ ਰੋਕਣ ਵਾਸਤੇ। ਬਿਲਕੁਲ, ਮਾਸੂਮ ਬੱਚੇ ਹੁੰਦੇ ਨੇ, ਹਾਲਾਂਕਿ ਅ, ਸਿਰਫ ਸ਼ਰਧਾ ਜਿਹੜੀ ਆ ਉਹ ਦੇਖੀ ਜਾ ਸਕਦੀ ਬੱਚਿਆਂ 'ਚ। ਲਗਾਤਾਰ ਗੱਟੇ ਭਰ ਰਹੇ ਨੇ, ਬੰਨ ਰਹੇ ਨੇ। ਤੁਹਾਡੀ ਡਿਊਟੀ ਗੱਟੇ ਬੰਨਣ ਤੇ ਲੱਗੀ ਹੈ?
ਹਾਂਜੀ ਹਾਂਜੀ।
ਕਦੋਂ ਦੇ ਲੱਗੇ ਜੇ?
ਸਵੇਰ ਦੇ ਜੀ, ਸਾਰੀਆਂ ਭੈਣਾਂ ਸਵੇਰ ਦੀ ਲੱਗੀਆਂ ਨੇ ਤੇ ਪੰਜ ਵਜੇ ਦੀ ਨਿਸਵਾਰਥ ਸਤਿਗੁਰ ਦਾ ਆਦੇਸ਼ ਮੰਨਦੇ ਹੋਏ ਮਾਨਵਤਾ ਦੀ ਸੇਵਾ ਲਈ ਤਿਆਰ ਹੈ। ਬਿਲਕੁਲ ਕਿ ਇਹ ਨਹੀਂ ਹੈ ਕਿ ਅਸੀਂ ਕਿਸੇ ਹੋਰ ਲਈ ਕਰ ਰਹੇ ਹਾਂ, ਇੱਦਾਂ ਲੱਗ ਰਿਹਾ ਅਸੀਂ ਆਪਣੇ ਲਈ ਹੀ ਕਰ ਰਹੇ ਹਾਂ, ਆਪਣੇ ਹੀ ਪਰਿਵਾਰ ਨੂੰ ਬਚਾਉਣ ਲਈ ਕਰ ਰਹੇ ਹਾਂ, ਆਪਣੇ ਹੀ ਪੰਜਾਬ ਨੂੰ ਬਚਾਉਣ ਲਈ ਕਰ ਰਹੇ ਹਾਂ। Thank you ਸਤਿਗੁਰ ਕਿ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ, ਪਰ ਅਰਦਾਸ ਹੈ ਕਿ ਇੱਦਾਂ ਦੀ ਆਪਦਾ ਕਿਸੇ ਤੇ ਨਾ ਆਵੇ।
ਬਿਲਕੁਲ।
ਪੰਜਾਬ ਸਾਡਾ ਸੇਫ ਰਹੇ। ਅਸੀਂ ਸਾਰੇ ਪੰਜਾਬ ਦੇ ਬੱਚੇ ਹਾਂ, ਪਰ ਸਤਿਗੁਰ ਦੇ ਅਰਦਾਸ ਹੈ ਕਿ ਸਤਿਗੁਰੂ ਸਾਡੇ ਸਾਰਿਆਂ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੋ। ਜੋ ਕਰ ਸਕਦੇ ਆ, ਇਹੀ ਕਰ ਸਕਦੇ ਆ, ਸਾਡੇ ਹੱਥਾਂ 'ਚ ਤਾਂ ਕੁਝ ਵੀ ਨਹੀਂ ਹੈ। Thank you ਸਤਿਗੁਰੂ।
ਬਿਲਕੁਲ, ਤਾਂ ਇਹ ਵਾਕਿਆ ਹੀ ਤਸਵੀਰਾਂ ਦੇਖਣ ਵਾਲੀਆਂ ਨੇ, ਕਿਉਂਕਿ ਹੜ੍ਹਾਂ ਦੇ ਵਿੱਚ ਹਰ ਕੋਈ, ਵੈਸੇ ਤਾਂ ਦੁਨਿਆਵੀ ਵੇਖੀਏ ਤਾਂ ਦੁਨੀਆ ਦੇ ਵਿੱਚ ਹਰ ਕੋਈ ਆਪਣੇ ਬਾਰੇ ਸੋਚਦਾ ਹੈ ਕਿ ਮੇਰੇ ਕੋਲੇ ਸਭ ਕੁਝ ਹੋਵੇ, ਮੈਂ ਬਚਾਂ, ਦੂਜਾ ਚਾਹੇ ਰੁੜ ਜੇ। ਪਰ ਜਦੋਂ ਇਹੋ ਜਿਹੀ ਆਫਤ ਆਉਂਦੀ ਆ ਜਾਂ ਜੰਗਾਂ ਦੇ ਮਾਹੌਲ ਬਣਦੇ ਨੇ, ਉਦੋਂ ਲੋਕ ਇੱਕ ਦੂਜੇ ਦੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਜਿਵੇਂ ਇੱਥੇ ਕੋਈ ਛੋਟਾ, ਕੋਈ ਵੱਡਾ, ਕੋਈ ਬਜ਼ੁਰਗ, ਕੋਈ ਬੱਚਾ, ਕੋਈ ਵੀ ਆ, ਉਹ ਇੱਕ ਦੂਜੇ ਦੇ ਕੰਧੇ ਨਾਲ ਕੰਧਾ ਮਿਲਾ ਕੇ ਇਸੇ ਚੀਜ਼ ਤੇ ਲੱਗਾ ਏ ਕਿ ਅਸੀਂ ਗੱਟੂ ਭਰ ਭਰ ਮਿੱਟੀ ਦੇ, ਟਰਾਲੀਆਂ ਭਰ ਭਰ ਉਹਨਾਂ ਬੰਨਾਂ ਤੇ ਲਾ ਦਈਏ, ਜਿਹੜੇ ਬੰਨਾਂ ਨੂੰ ਦਰਿਆ ਤੋੜ ਕੇ ਫਿਰੋਜ਼ਪੁਰ ਔਰ ਪੰਜਾਬ ਨੂੰ ਰੋੜਨ ਦੇ ਵਿੱਚ ਲੱਗਾ ਹੋਇਆ। ਇੱਥੇ ਅੱਜ ਕਲੀਅਰ ਹੁੰਦਾ ਹੈ ਕਿ ਵਾਕਿਆ ਹੀ ਇਨਸਾਨੀਅਤ ਜਿਹੜੀ ਆ, ਉਹਦੇ ਲਈ ਸੇਵਾ ਕਰਨਾ ਸਭ ਤੋਂ ਵੱਡਾ ਕਰਮ ਹੁੰਦਾ ਹੈ, ਔਰ ਇਨਸਾਨੀਅਤ ਦੀ ਜਿਹੜੀ ਸੇਵਾ ਉਹ ਲਗਾਤਾਰ ਨਿਭਾਈ ਜਾ ਰਹੀ ਹੈ। ਇੱਥੇ ਸਭ ਬੱਚੇ, ਬੀਬੀਆਂ, ਤੁਸੀਂ ਆਪ ਵੇਖ ਸਕਦੇ ਹੋ, ਬਾਈ ਹੋਰੀ ਪਿੱਛੇ ਲੱਗੇ ਹੋਏ ਨੇ। ਆ ਸਾਰੇ ਗੱਟੂ ਸਵੇਰ ਦੇ ਲੱਗੇ ਨੇ। ਕਈ ਟਰਾਲੀਆਂ ਇਹਨਾਂ ਨੇ ਭਰ ਕੇ ਭੇਜਤੀਆਂ। ਕਿੰਨੀਆਂ ਕੁ ਟਰਾਲੀਆਂ ਸਵੇਰ ਦੀਆਂ ਚਲੀਆਂ ਗਈਆਂ ਜੀ?
ਚਾਰ ਚਲੀਆਂ ਗਈਆਂ, ਚਾਰ ਪੰਜ ਚਲੀਆਂ ਗਈਆਂ।
ਅੱਛਾ, ਇਹ ਮਤਲਬ ਆ ਤੁਸੀਂ ਇਹ ਥਾਲੀਆਂ ਨਾਲ ਭਰ ਰਹੇ ਹੋ?
ਹਾਂਜੀ, ਮੈਂ ਪੁੱਛਿਆ।
ਥਾਲੀਆਂ ਨਾਲ ਛੇ ਟਰਾਲੀਆਂ ਚਲੀਆਂ ਅੱਛਾ।
ਚਲੀਆਂ, ਛੇ ਟਰਾਲੀਆਂ। ਛੇ ਟਰਾਲੀਆਂ ਚਲੀ ਗਈਆਂ ਨੇ। ਹਾਂਜੀ।
ਤੇ ਮਤਲਬ ਮਤਲਬ ਜੇ ਕਈਆਂ ਨਹੀਂ ਹੈਗੇ, ਆ ਵੇਖਿਓ ਮਾੜਾ ਜਿਹਾ ਇੱਧਰ, ਕਈਆਂ ਹੈ ਨਹੀਂ ਗੀਆਂ ਤੇ ਮਤਲਬ ਥਾਲੀਆਂ ਨਾਲ ਲੱਗੇ ਹੋਏ ਆ।
ਸਵੇਰ ਦੇ ਬਸ।
ਮਤਲਬ ਚਲੋ ਗੱਟੋ ਹੀ ਭਰਨੇ ਆ, ਠੀਕ ਹੈ ਵੀ ਗੱਟੇ ਭਰਨੇ ਆ, ਇਹ ਭਰਨੇ ਜ਼ਰੂਰੀ ਆ, ਚਾਹੇ ਥਾਲੀ ਹੋਵੇ, ਚਾਹੇ ਕਟੋਰੀ ਹੋਵੇ, ਚਾਹੇ ਕਹੀ ਹੋਵੇ, ਚਾਹੇ ਕਹੀ ਨਾ ਹੋਵੇ। ਆ ਵੇਖ ਲਓ, ਇਹ ਸਾਰੀਆਂ ਤਸਵੀਰਾਂ ਵਾਕਿਆ ਹੀ ਅ, ਦੇਖਣ ਵਾਲੀਆਂ ਨੇ। ਬਾਕੀ ਬਾਈ ਜੀ ਹੈਗੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਹੜ੍ਹ ਆਏ ਹੋਏ ਨੇ, ਲੋਕ ਤ੍ਰੈ ਤ੍ਰੈ ਕਰ ਉੱਠੇ ਨੇ।
ਸਭ ਤੋਂ ਪਹਿਲਾਂ ਇਹ ਸਾਡਾ ਇਨਸਾਨੀਅਤ ਦੇ ਨਾਤੇ ਫਰਜ਼ ਹੈ, ਕੋਈ ਵੀ ਅਗਰ ਇਹ ਸੇਵਾ ਚੱਲ ਰਹੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਤਾਂ ਕੋਈ ਅਹਿਸਾਨ ਨਹੀਂ ਕਰ ਰਿਹਾ ਕੋਈ ਕਿਸੇ ਦੇ, ਸਾਡੇ ਹੀ ਭਰਾ ਨੇ ਜਿਹੜੇ ਬੰਨਾਂ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈ।
ਜੀ
ਔਰ ਮਾਨਵਤਾ ਦਾ ਧਰਮ ਹੀ ਹੈ, ਸਤਿਗੁਰੂ ਮਾਤਾ ਸੁਦੀਕਸ਼ਾ ਜੀ ਸੱਚੇ ਪਾਤਸ਼ਾਹ ਨੇ ਸਿਖਾਇਆ ਹੈ ਵੀ ਸਾਰੇ ਹੀ ਸੇਵਾਦਾਰਾਂ ਨੂੰ ਸਾਰੀ ਮਾਨਵਤਾ ਭੈਣ ਭਾਈਆਂ ਦੀ ਹੈ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹ ਜੋ ਕੁਦਰਤੀ ਆਪਦਾ ਆਈ ਹੈ ਔਰ ਇੱਥੇ ਜੋ ਮਾਨਵ ਏਕਤਾ ਦਾ ਜੋ ਸਬੂਤ ਦਿੱਤਾ ਜਾ ਰਿਹਾ ਹੈ, ਚਾਹੇ ਉਹ ਬੰਨਾਂ 'ਤੇ ਹੋਵੇ, ਚਾਹੇ ਆਸ-ਪਾਸ ਸੰਸਥਾਵਾਂ, ਸਭ ਹੀ ਪੰਜਾਬ ਨੂੰ ਇੱਕ ਕਰਨ ਲਈ ਔਰ ਇੱਥੇ ਏਕਤਾ ਦਾ ਐਸਾ ਸਬੂਤ ਦਿੱਤਾ ਜਾਏਗਾ ਕਿ ਮਾਨਵਤਾ ਨੂੰ ਸੁਖਾਲਾ ਕਰਨ ਲਈ ਹਰ ਇੱਕ ਜੋ ਪ੍ਰਾਣੀ ਹੈ ਉਹ ਆਪਣੇ ਹੀ ਭਾਈਆਂ ਦੇ ਨਾਲ ਮਿਲ ਕੇ ਚੱਲ ਰਿਹਾ ਹੈ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਆਦੇਸ਼ ਆ ਰਿਹਾ ਹੈ, ਉਸੇ ਤਰ੍ਹਾਂ ਇਹ ਸੇਵਾਵਾਂ ਜਾਰੀ ਰਹਿਣਗੀਆਂ ਜਦ ਤੱਕ ਇਹ ਪਾਣੀ ਇਹ ਤਰਾਸਦੀ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ।
ਬਿਲਕੁਲ। ਹੂੰ
ਅਰਦਾਸ ਹੈ ਇਹ ਜਲਦ ਤੋਂ ਜਲਦ ਇਸ ਤੋਂ ਬੰਨਾਂ 'ਤੇ ਜਾਂ ਜੋ ਇਹ ਪਾਣੀ ਹੈ ਇੱਥੋਂ ਵਾਪਸੀ ਹੋਵੇ ਔਰ ਸਾਰੇ ਹੀ ਜੋ ਜਿੰਨੇ ਮਾਨਵ ਪਰਿਵਾਰ ਹੈ ਸਾਰਾ ਸੁਖੀ ਵਸੇ, ਸਭ ਦੀਆਂ ਝੋਲੀਆਂ ਭਰਪੂਰ ਹੋਣ, ਸਭ ਸੁਖੀ ਵਸਦੇ ਰਹਿਣ।
ਬਿਲਕੁਲ ਬਿਲਕੁਲ ਜੀ।
ਇਹ।
ਤਾਂ ਇੱਥੋਂ ਦੇ ਪ੍ਰਬੰਧਕ ਵੀ ਮੌਜੂਦ ਨੇ ਮੌਕੇ ਤੇ, ਔਰ ਇੱਧਰ ਆਹ ਟਰਾਲੀਆਂ ਨੇ ਜਿਹੜੀਆਂ ਭਰ ਭਰ ਕੇ, ਇਹ ਟਰਾਲੀ ਹੁਣ ਭਰੀ ਪਈ ਆ। ਸਵੇਰੇ ਇਹ ਟਰਾਲੀ ਇੱਥੋਂ ਸਵੇਰ ਟਾਈਮ ਨਾਲ ਹੜ੍ਹ ਪੀੜਤਾਂ ਲਈ ਸੇਵਾ ਲਈ ਚਲੀ ਜਾਣੀ ਆ, ਵੱਲੋਂ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫਿਰੋਜ਼ਪੁਰ। ਔਰ ਇੱਥੋਂ ਦੇ ਪ੍ਰਬੰਧਕ ਵੀ ਸਾਡੇ ਕੋਲੇ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਆਫਤ ਬੜੀ ਵੱਡੀ ਆ, ਨਜਿੱਠਣਾ ਸਾਰਿਆਂ ਨੂੰ ਰਲ ਕੇ ਪੈਣਾ ਹੈ, ਪਰ ਤੁਹਾਡੇ ਵੱਲੋਂ ਆ ਜਿਹੜੇ ਉਪਰਾਲਾ ਕੀਤਾ ਜਾ ਰਿਹਾ ਬੜਾ ਵਧੀਆ ਲੱਗਿਆ ਕਿ ਬੱਚੇ ਵੀ ਲੱਗੇ ਹੋਏ ਨੇ।
ਸੰਤ ਨਿਰੰਕਾਰੀ ਮਿਸ਼ਨ ਇੱਕ ਰੂਹਾਨੀਅਤ ਦਾ ਮਿਸ਼ਨ ਹੈ, ਪਰ ਨਾਲ ਨਾਲ ਜਦੋਂ ਸਮਾਜ ਵਿੱਚ ਵੀ ਕੋਈ ਸੇਵਾਵਾਂ ਦਾ ਮੌਕਾ ਮਿਲਦਾ ਹੈ, ਉਸ ਵਿੱਚ ਵੀ ਪੂਰਾ ਯੋਗਦਾਨ ਦਿੰਦਾ ਹੈ। ਸਰਵੇ ਕੱਲ੍ਹ ਕੀਤਾ ਗਿਆ, ਰਾਸ਼ਨ ਬਹੁਤ ਆ ਰਿਹਾ, ਬੜੀਆਂ ਐਨ ਜੀ ਓ ਭੇਜ ਰਹੀਆਂ ਹਨ, ਲੇਕਿਨ ਇਹੀ ਦੇਖਿਆ ਗਿਆ ਕਿ ਮਿੱਟੀ ਦੀ ਬੜੀ ਕਮੀ ਹੈ। ਤੋ ਅਸੀਂ ਪੰਜ ਛੇ ਟਰਾਲੀਆਂ ਅੱਜ ਭੇਜੀਆਂ ਹਨ, ਬਾਕੀ ਕੁਛ ਕੱਲ੍ਹ ਵੀ ਜਾਣਗੀਆਂ। ਤੋ ਨਾਲ ਨਾਲ ਨਿਰੰਕਾਰੀ ਮਿਸ਼ਨ ਜੋ ਹੈ ਹੋਰ ਵੀ ਅਲੱਗ-ਅਲੱਗ ਸੇਵਾਵਾਂ 'ਚ ਆਪਣਾ ਯੋਗਦਾਨ ਪਾ ਰਿਹਾ ਹੈ।
ਜੀ
ਪਰਸੋਂ ਨੂੰ ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਇੱਥੇ ਆਰਗੇਨਾਈਜ਼ ਕਰ ਰਹੇ ਹਾਂ।
ਜੀ
ਸੌ ਯੂਨਿਟ ਜਿਹਦੇ 'ਚ ਸਾਡਾ ਟੀਚਾ ਹੈ, ਸੌ ਯੂਨਿਟ ਘੱਟੋ ਘੱਟ ਦੇਵਾਂਗੇ ਤਾਂ ਕਿ ਜ਼ਰੂਰਤਮੰਦਾਂ ਦੇ ਕੰਮ ਆ ਸਕੇ, ਕਿਉਂਕਿ ਸ- ਸਮਾਂ ਹੀ ਐਸਾ ਬਣਿਆ ਹੋਇਆ ਹੈ, ਕਿਸੇ ਟਾਈਮ 'ਤੇ ਕਿਸੇ ਚੀਜ਼ ਦੀ ਜ਼ਰੂਰਤ ਪੈ ਸਕਦੀ ਹੈ।
ਹੂੰ ਹੂੰ
ਤੋ ਨਿਰੰਕਾਰੀ ਮਿਸ਼ਨ ਵੀ ਇੱਥੇ ਪ੍ਰਯਾਸ ਕਰ ਰਿਹਾ ਹੈ। ਭੈਣਾਂ ਬੱਚੇ ਸਾਰੇ ਰਲ ਮਿਲ ਕੇ ਦੇਖ ਹੀ ਰਹੇ ਹੋ ਆਪ ਜੀ ਕਿਸ ਤਰ੍ਹਾਂ ਸਭ ਬੜੇ ਉਤਸ਼ਾਹ ਨਾਲ, ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਸੁਬਾਹ ਦੇ ਲੱਗੇ ਹੈ, ਅਜੇ ਤੱਕ ਸਤ ਸੇਵਾ ਕਰ ਰਹੇ ਹਨ।
ਜੀ ਹੂੰ ਜੀ
ਸਤਿਗੁਰੂ ਦੇ ਚਰਨਾਂ 'ਚ ਅਰਦਾਸ ਹੈ, ਸੱਚੇ ਪਾਤਸ਼ਾਹ ਸਭ 'ਤੇ ਕਿਰਪਾ ਕਰੋ ਔਰ ਸਾਰੀ ਮਾਨਵਤਾ ਦੇ ਵਾਸਤੇ ਕਿਰਪਾ ਕਰੋ ਤਾਂ ਕਿ ਜੀ ਜੋ ਮਾਹੌਲ ਹੈ ਜਲਦੀ ਜਲਦੀ ਠੀਕ ਹੋਵੇ। ਉਹ ਜਿਹੜੇ ਲੋਕ ਘਰ ਛੱਡ ਕੇ ਬਾਹਰ ਬੈਠੇ ਹਨ, ਉਹ ਆਪਣੇ ਆਪਣੇ ਘਰਾਂ ਜਾ ਕੇ ਜ਼ਿੰਦਗੀ ਦਾ ਸਫ਼ਰ ਤੈਅ ਕਰਨ, ਇਹ ਅਰਦਾਸ ਪ੍ਰਾਰਥਨਾ ਹੈ।
ਜੀ ਜੀ ਬਿਲਕੁਲ। ਇੱਥੇ ਵਾਕਿਆ ਹੀ ਸਭ ਤੋਂ ਵੱਡੀ ਸੇਵਾ ਨਿਭਾਈ ਜਾ ਰਹੀ ਆ ਲਗਾਤਾਰ, ਔਰ ਅਸੀਂ ਕਵਾਂਗੇ ਕਿ ਪੂਰੇ ਫਿਰੋਜ਼ਪੁਰ ਵਾਸੀਆਂ ਨੂੰ ਇਸੇ ਤਰੀਕੇ ਨਾਲ ਜਿਹੜੀ ਆ ਉਹ ਸੇਵਾ ਨਿਭਾਉਣੀ ਚਾਹੀਦੀ ਆ। ਇਹ ਬੰਨ ਨੂੰ ਆਪਣੇ ਘਰ ਦੇ ਨਾਲ ਮੰਨਣਾ ਚਾਹੀਦਾ ਕਿ ਇਹ ਬੰਨ ਮੇਰੇ ਘਰ ਦੇ ਨਾਲ ਆ।
ਪੂਰੇ ਫਿਰੋਜ਼ਪੁਰ ਦੇ ਨਾਲ ਆ, ਕਿਉਂਕਿ ਜੇ ਬੰਨ ਟੁੱਟਦਾ ਤਾਂ ਮੇਰਾ ਘਰ ਵੀ ਰੁੜੇਗਾ। ਅਗਰ ਇਹ ਮਨਸ਼ਾ ਲੈ ਕੇ ਵੀ ਕੋਈ ਇਹ ਕੰਮ ਕਰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਗਲਤ ਹੋਏਗਾ, ਕਿਉਂਕਿ ਉਹ ਸਾਰੀ ਮਾਨਵਤਾ ਦੇ ਲਈ ਹੀ ਉਹ ਸਾਂਝਾ ਕੰਮ ਮੰਨਿਆ ਜਾਏਗਾ। ਬਾਕੀ ਅਸੀਂ ਤਾਰੀਫ ਕਰਦੇ ਹਾਂ ਪੂਰੇ ਫਿਰੋਜ਼ਪੁਰੀਆਂ ਦੀ, ਪੂਰੇ ਫਿਰੋਜ਼ਪੁਰ ਵਾਸੀਆਂ ਦੀ ਕਿ ਇਸ ਆਫਤ ਦੇ ਵਿੱਚ ਚਾਹੇ ਲੰਗਰ ਆ, ਚਾਹੇ ਪਸ਼ੂਆਂ ਦਾ ਚਾਰਾ, ਚਾਹੇ ਮਿੱਟੀ ਦੀ ਲੋੜ ਆ, ਗੱਟੂਆਂ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ, ਕਿਸੇ ਵੀ ਚੀਜ਼ ਦੀ ਲੋੜ ਆ, ਫਿਰੋਜ਼ਪੁਰ ਵਾਲਿਆਂ ਨੇ ਵੱਧ ਚੜ੍ਹ ਕੇ ਉੱਥੇ ਅ, ਦਰਿਆ ਤੇ ਬੰਨਾਂ ਤੇ ਪਹੁੰਚਾਇਆ ਹੈ। ਜਿਹੜੇ ਲੋਕ ਡੁੱਬੇ ਪਏ ਨੇ, ਪੰਜ ਪੰਜ ਸੱਤ ਸੱਤ ਫੁੱਟ ਪਾਣੀ ਘਰਾਂ 'ਚ ਵੜਿਆ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾ ਕੇ ਉਹਨਾਂ ਨੂੰ ਵੀ ਖੁਸ਼ਹਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੀ ਇੱਕੋ ਅਪੀਲ ਆ Awaaz A Punjab ਦੇ ਮਾਧਿਅਮ ਰਾਹੀਂ ਕਿ ਇਹਨਾਂ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰੋ ਔਰ ਇਹਨਾਂ ਨੂੰ ਇਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜਨਾ ਸਭ ਤੋਂ ਵੱਡਾ ਤੁਹਾਡੀ ਜ਼ਿੰਦਗੀ ਦਾ ਕਰਮ ਵੀ ਹੋ ਸਕਦਾ ਹੈ। ਤੁਹਾਡੀ ਕੋਈ ਰਾਏ ਆ, ਥੱਲੇ ਕਮੈਂਟ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh। ਸ਼ਾਰਟ ਲੈਣੇ ਤਾਂ ਲੈ ਲਓ ਕੋਈ ਰਹਿੰਦੇ ਦਾ।